ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੈਨੇਡੀਅਨ ਇੰਸਟੀਚਿਊਟ ਬਾਰੇ ਗੱਲ ਕਰਨ ਜਾ ਰਹੇ ਹਾਂ। ਤੁਹਾਡੇ ਲਈ, ਸਾਰਿਆਂ ਲਈ ਬਹੁਤ ਹੀ ਵਧੀਆ ਖਬਰ ਹੈ ਕਿ Canadian institute focal point Patiala ਦੇ ਵਿੱਚ ਤੁਹਾਡੇ ਸਭ ਦੇ ਲਈ ਫ੍ਰੀ ਕੋਰਸ ਆਏ ਨੇ ਜੀ 3-3 ਮਹੀਨੇ ਦੇ। ਇਹ ਸਰਕਾਰੀ ਕੋਰਸ ਨੇ ਅਤੇ ਗਵਰਨਮੈਂਟ ਦੇ ਵੱਲੋਂ ਹੀ ਕਰਵਾਏ ਜਾ ਰਹੇ ਨੇ। ਜਿਹੜੇ ਇਹ ਕੋਰਸ ਨੇ, ਇਹ ਕੋਰਸ ਕਰਨ ਦੇ ਲਈ ਤੁਹਾਡੇ ਕੋਲ 10ਵੀਂ ਅਤੇ 12ਵੀਂ ਪਾਸ ਹੋਣੀ ਚਾਹੀਦੀ ਹੈ। 10ਵੀਂ ਦਾ ਜਾਂ 12ਵੀਂ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਉਮਰ ਜਿਹੜੀ ਹੈ ਉਹ 16 ਸਾਲ ਤੋਂ 45 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਮੀਨਸ ਕਿ 45 ਸਾਲ ਤੱਕ ਤੁਸੀਂ ਇਹ ਕੋਰਸ ਕਰ ਸਕਦੇ ਹੋ। ਅਤੇ ਜਿਨ੍ਹਾਂ ਨੇ ਵੀ ਐਡਮਿਸ਼ਨ ਕਰਾਉਣੀ ਹੈ ਜਾਂ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੈ, ਤਾਂ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸਰਕਾਰ ਦੀ ਤਰਫੋਂ ਇਹ ਜਿਹੜਾ ਕੋਰਸ ਹੈ, ਇਹ ਬਿਲਕੁਲ ਫ੍ਰੀ ਹੈ। ਤੁਸੀਂ ਕਿਸੇ ਤਰ੍ਹਾਂ ਦੀ ਕੋਈ ਫੀਸ ਵਗੈਰਾ ਪੇ ਨਹੀਂ ਕਰਨੀ। ਸੋ ਤੁਹਾਨੂੰ ਫ੍ਰੀ ਦੇ ਵਿੱਚੋਂ ਸਰਕਾਰ ਵੱਲੋਂ ਇਹ ਫੈਸਿਲਿਟੀ ਮਿਲ ਰਹੀ ਹੈ ਕਿ ਤੁਸੀਂ 3-3 ਮਹੀਨੇ ਦੇ ਕੋਰਸ ਬਿਲਕੁਲ ਫ੍ਰੀ ਕਰ ਸਕਦੇ ਹੋ। ਤਿੰਨ ਕੋਰਸ ਨੇ, ਇੱਕ ਬਿਊਟੀ ਪਾਰਲਰ ਦਾ ਕੋਰਸ ਹੈ, ਇੱਕ ਕੰਪਿਊਟਰ ਐਨੀਮੇਸ਼ਨ ਦਾ ਕੋਰਸ ਹੈ ਅਤੇ ਤੀਸਰਾ ਹੈਗਾ ਨਰਸਿੰਗ ਦਾ ਕੋਰਸ। ਸੋ ਇਹਨਾਂ ਕੋਰਸਿਸ ਦੇ ਵਿੱਚ ਐਡਮਿਸ਼ਨ ਲੈ ਕੇ ਤੁਸੀਂ ਫ੍ਰੀ ਦੇ ਵਿੱਚ ਇਹ ਤਿੰਨ ਕੋਰਸ Canadian institute Patiala ਦੇ ਵਿੱਚ ਆ ਕੇ ਕਰ ਸਕਦੇ ਹੋ। ਇਹਦੇ ਵਿੱਚ ਕੀ ਹੈ, ਅਗਰ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਜੌਬ ਕਰਨੀ ਹੈ ਤਾਂ ਤੁਸੀਂ 10ਵੀਂ ਪਾਸ ਵੀ ਹੋ ਤਾਂ ਵੀ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਵੀ ਵਧੀਆ ਕਾਰੋਬਾਰ ਕਰ ਸਕਦੇ ਹੋ, ਤੇ ਅਗਰ ਤੁਸੀਂ ਵਿਦੇਸ਼ ਵਿੱਚ ਜਾਣਾ ਹੈ ਤਾਂ ਇਹ ਕੋਰਸ ਕਰਕੇ ਵਿਦੇਸ਼ ਵੀ ਜਾ ਸਕਦੇ ਹੋ, ਪਰ ਉਹਦੇ ਲਈ ਤੁਹਾਡੀ ਪਲੱਸ 2 ਪਾਸ ਹੋਣੀ ਚਾਹੀਦੀ ਹੈ। ਸ਼ਾਰਟ ਟਰਮ ਕੋਰਸਿਸ ਨੇ 3-3 ਮਹੀਨੇ ਦੇ, ਜ਼ਿਆਦਾ ਟਾਈਮ ਨਹੀਂ ਲੱਗੇਗਾ ਤੁਹਾਡਾ, 3 ਮਹੀਨੇ 'ਚ ਕੋਰਸ ਤੁਹਾਡਾ ਇਹ ਕੰਪਲੀਟ ਹੋ ਜਾਏਗਾ। ਬੈਂਕ ਲੋਨ ਦੀ ਸੁਵਿਧਾ ਤੁਹਾਨੂੰ ਮਿਲ ਸਕਦੀ ਹੈ ਅਗਰ ਤੁਸੀਂ ਬਾਹਰ ਜਾਣਾ ਹੈ। ਇਸ ਤੋਂ ਇਲਾਵਾ ਮੈਰਿਡ ਵੀ ਕਰ ਸਕਦੇ ਨੇ ਤੇ ਅਨਮੈਰਿਡ ਵੀ ਕਰ ਸਕਦੇ ਨੇ, ਲੜਕੇ ਵੀ ਕਰ ਸਕਦੇ ਨੇ ਤੇ ਲੜਕੀਆਂ ਵੀ ਕਰ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਬੇਸਹਾਰਾ ਔਰਤਾਂ ਨੇ, ਉਹਨਾਂ ਲਈ ਇਹ ਪਲੱਸ ਪੁਆਇੰਟ ਹੈ। ਉਹ ਕੋਰਸ ਕਰਕੇ, ਆਪਣਾ ਘਰ ਬੈਠ ਕੇ ਇਹ ਕੋਰਸ ਕਰਕੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੀਆਂ ਨੇ। ਸੋ ਇਹ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਕੋਈ ਵੀ ਬੱਚਾ ਜਿਹੜਾ 45 ਸਾਲ ਤੱਕ ਹੈ, ਉਹ ਐਡਮਿਸ਼ਨ ਲੈ ਸਕਦਾ ਹੈ। ਇਹਦੇ ਲਈ ਤੁਹਾਡੇ ਕੋਲ 12ਵੀਂ ਜਾਂ 10ਵੀਂ ਦਾ ਸਰਟੀਫਿਕੇਟ ਚਾਹੀਦਾ ਹੈ, ਤੁਹਾਡਾ ਆਧਾਰ ਕਾਰਡ ਚਾਹੀਦਾ ਹੈ, ਤੁਹਾਡੀਆਂ ਫੋਟੋ ਚਾਹੀਦੀਆਂ ਨੇ ਤੇ ਬੈਂਕ ਦੀ ਕਾਪੀ ਹੋਣੀ ਚਾਹੀਦੀ ਹੈ। ਤੁਸੀਂ ਈਜ਼ੀਲੀ ਸਾਡੇ ਇੰਸਟੀਚਿਊਟ 'ਚ ਆਓ ਤੇ ਆ ਕੇ ਐਡਮਿਸ਼ਨ ਲੈ ਸਕਦੇ ਹੋ। ਤੁਹਾਨੂੰ ਇੱਕ ਵੀ ਪੈਸਾ ਨਹੀਂ ਦੇਣਾ ਪੈਣਾ, ਬਿਲਕੁਲ ਫ੍ਰੀ ਆਫ ਕੋਸਟ ਇਹ ਕੋਰਸਸ ਕਰਵਾਏ ਜਾ ਰਹੇ ਨੇ। ਤੇ ਇਹਦੇ ਵਿੱਚ ਪਲੱਸ ਪੁਆਇੰਟ ਇਹ ਹੈ ਕਿ ਤੁਹਾਨੂੰ ਗਵਰਨਮੈਂਟ ਦੇ ਤਰਫੋਂ 50% ਮਤਲਬ ਕਿ ਜਿਹੜੀ ਸਕਾਲਰਸ਼ਿਪ ਹੈ ਉਹ ਵੀ ਮਿਲ ਸਕਦੀ ਹੈ। ਸੋ ਇਹ ਮੌਕਾ ਬਹੁਤ ਵਧੀਆ ਹੈ, ਜਲਦ ਤੋਂ ਜਲਦ IT ਦੇ ਵਿੱਚ ਆ ਕੇ ਐਡਮਿਸ਼ਨ ਲਓ ਅਤੇ ਇਹ ਕੋਰਸ ਦੇ ਵਿੱਚ ਐਡਮਿਸ਼ਨ ਕਰਵਾ ਕੇ ਆਪਣੀ ਸੀਟ ਬੁੱਕ ਕਰਵਾਓ। ਆਪਣੇ ਫਰੈਂਡ ਸਰਕਲ ਦੇ ਵਿੱਚੋਂ ਆਪਣੇ ਭੈਣ ਭਰਾ ਨੂੰ, ਕਿਸੇ ਨੂੰ ਵੀ ਤੁਸੀਂ ਆਪਣੇ ਨਾਲ ਲੈ ਕੇ ਆ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚਿਆਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕੈਨੇਡੀਅਨ ਇੰਸਟੀਚਿਊਟ ਦੇ ਵਿੱਚ ਫ੍ਰੀ ਦੇ ਵਿੱਚ ਕੋਰਸ ਕਰਵਾਏ ਜਾ ਰਹੇ ਨੇ। Thank you.